ਬੈਠੇ ਆ?
ਹਾਂ, ਬੈਠਾ।
ਮੈਂ ਵੀ ਆਈ ਸੀ ਤੁਹਾਡੇ ਵੱਲ ਹੀ।
ਦੱਸੋ।
ਮੈਨੂੰ ਇਹ ਹੀ ਵੀ ਕੁੜੀ ਦੇ ਨੰਬਰ ਤੇ ਚੰਗੇ ਆ ਗਏ ਆ।
ਨਹੀਂ, ਨੰਬਰ ਉਹਦਾ ਚੰਗੇ ਲੈ ਗਈ ਆ।
ਹੁਣ ਫਾਈਲ ਦਾ ਕਿੱਦਾਂ ਕਰਨਾ ਵਾ?
ਆਪੇ ਲਾਉਣਗੇ ਹੁਣ ਉਹ, ਜਦੋਂ ਪੈਸੇ ਉਹਨਾਂ ਨੇ ਲਾਉਣੇ ਆ ਤੇ ਫਾਈਲ ਵੀ ਉਹਨਾਂ ਨੇ ਲਾਉਣੀ ਆ।
ਦੱਸ, ਲਾਉਣੀ ਤੇ ਉਹਨਾਂ ਨੇ ਆ, ਤੁਹਾਨੂੰ ਇੰਨਾ ਨੀਗਾ ਪਤਾ ਹੈਗਾ? ਜੇ ਅਗਲੇ ਮੁੰਡੇ ਦਾ ਕੰਮ ਨਾਲ ਬਣਾ ਦੇਣਗੇ ਤੇ ਫਿਰ ਤੁਸੀਂ ਕੀ ਕਰੋਗੇ?
ਉਹ ਮੁੰਡੇ ਦਾ ਕਿੱਥੋਂ ਉਹਨਾਂ ਨੇ ਬਣਾਉਣਾ ਵਾ? ਪਹਿਲਾਂ ਕੁੜੀ ਉੱਥੇ ਜਾਊਗੀ ਤੇ ਮੁੰਡਾ ਜਾਊਗਾ।
ਉਹ ਗੱਲ ਇਹ ਨੀ ਗੀ ਹੈਗੀ, ਜੇ ਉਹਨਾਂ ਨਾਲ ਹੀ ਮੁੰਡੇ ਦਾ ਬਣਾਤਾ ਨਾ ਤੇ ਫਿਰ ਵੇਂਹਦੇ ਰਿਹੋ ਮਗਰੋਂ। ਮੈਨੂੰ ਇਹ ਆ ਵੀ ਜਿਹੜੀ ਫਾਈਲ ਲਾਉਣੀ ਆ ਨਾ, ਆਪਣੇ ਕਿਸੇ ਬੰਦੇ ਕੋਲੋਂ ਲਵਾਓ। ਚੱਲ ਇਹ ਕੀ ਪਤਾ ਤੇ ਹੋਊਗਾ ਨਾ ਵੀ ਸੰਦੀਪ ਕੱਲੀ ਨੇ ਜਾਣਾ ਆ।
ਰੁਪਿੰਦਰ, ਅਸੀਂ ਕਿੱਦਾਂ ਫਾਈਲ ਲਾ ਲਈਏ ਦੱਸ, ਜੇ ਅਗਲੇ ਨਾ ਮੰਨਣਗੇ ਤੇ?
ਮੰਨਣਗੇ ਕਿਉਂ ਨਾ, ਤੁਸੀਂ ਕਿਹੋ ਹਾਂ।
ਉਹ ਤੇ ਹੁਣ ਸੰਦੀਪ ਹੀ ਗੱਲ ਕਰੇ ਤੇ ਫੇਰ ਹੀ ਆ ਨਾ, ਮੈਂ ਥੋੜਾ ਹੁਣ ਜਾ ਕੇ ਕਹਿਣਾ ਵੀ ਅਸੀਂ ਫਾਈਲ ਲਾਉਣੀ ਆ।
ਦੱਸ, ਤੁਸੀਂ ਨਹੀਂ ਕਹਿਣਾ ਤੇ ਹੋਰ ਕਿਹਨੇ ਕਹਿਣਾ ਵਾ? ਤੁਸੀਂ ਸੰਦੀਪ ਨੂੰ ਫੋਨ ਕਰੋ ਤੇ ਉਹਦੇ ਨਾਲ ਹੀ ਨਹੀਂ ਗੱਲ ਕਰੋ ਵੀ ਜਿਹੜੀ ਫਾਈਲ ਆ ਨਾ, ਉਹ ਅਸੀਂ ਆਪ ਲਵਾਉਣੀ ਆ ਇੱਧਰੋਂ। ਜੇ ਉਹਨਾਂ ਨੇ ਲਾ ਦਿੱਤੀ, ਜੇ ਮੰਨ ਲਓ ਟੂਰਿਸਟ ਹੀ ਨਾਲ ਚੱਲ ਜਾਊਗਾ ਤੇ ਵੀਜ਼ਾ ਉਹਦਾ ਲੱਗ ਗਿਆ ਤੇ ਫਿਰ ਕੀ ਕਰੋਗੇ? ਉੱਥੇ ਜਾ ਕੇ ਦੋਵੇਂ ਜਣੇ ਇਕੱਠੇ ਹੋ ਜਾਣਗੇ ਤੇ ਤੁਸੀਂ ਮਗਰੋਂ ਕੀ ਕਰ ਲੋਗੇ ਜਦੋਂ ਚਲੀ ਗਿਆ ਉਹ? ਮੌਕਾ ਹੁਣ ਵਾ ਤੇ ਹੱਥੋਂ ਆਪਣੇ ਨਾ ਗਵਾਓ। ਤੁਸੀਂ ਚੁੱਪ ਕਰਕੇ ਸੰਦੀਪ ਨੂੰ ਫੋਨ ਕਰੋ, ਉਹਦੇ ਨਾਲ ਤੁਸੀਂ ਗੱਲ ਕਰੋ ਵੀ ਇਦਾਂ ਕਰਕੇ ਆਪਣੇ ਸਹੁਰਿਆਂ ਨਾਲ ਗੱਲ ਕਰ ਲਈ ਵੀ ਪਹਿਲਾਂ ਵੀ ਮੇਰੇ ਭਰਾ ਨੇ ਨਾ ਬੰਦੇ ਬਥੇਰੇ ਘਲਾਏ ਆ ਤੇ ਉਹ ਜਿਹੜਾ ਏਜੰਟ ਵਾ ਨਾ ਵਧੀਆ ਵਾ, ਤੇ ਆਪੇ ਅਗਲਿਆਂ ਨੇ ਮੰਨ ਜਾਣਾ ਵਾ, ਉਹਨਾਂ ਨੇ ਤੇ ਪੈਸੇ ਹੀ ਦੇਣੇ ਆ ਨਾ, ਕੁੜੀ ਬਾਹਰ ਜਾਣੀ ਚਾਹੀਦੀ ਆ।
ਉਹ ਚੱਲ ਸੰਦੀਪ ਨੂੰ ਤੇ ਇੱਕ ਵਾਰੀ ਪੁੱਛ ਲਾਂਦੇ, ਉਹਦੇ ਸਹੁਰੇ ਕੀ ਸੋਚਣਗੇ? ਜੇ ਉਹਨਾਂ ਨੂੰ ਕਿਤੇ ਸ਼ੱਕ ਪੈ ਗਿਆ ਨਾ ਤਾਂ ਸਾਰਾ ਜਿਹੜਾ ਪਲਾਨ ਕੀਤਾ ਵਾ ਨਾ ਫੇਲ ਹੋ ਜਾਣਾ ਵਾ।
ਸਹੁਰਿਆਂ ਨੇ ਕੀ ਸੋਚਣਾ ਵਾ? ਕੁਛ ਨਹੀਂ ਕਹਿਣਾ। ਮੈਂ ਤਾਂ ਹੀ ਤੈਨੂੰ ਕਹਿਣ ਦੀ ਆ ਵੀ ਚੁੱਪ ਕਰਕੇ ਨਾ ਮਿੱਠੀ ਪਿਆਰੀ ਹੋਈ ਰਹੋ, ਜਿੱਦਾਂ ਅਗਲੇ ਕਹਿੰਦੇ ਨਾ ਉਦਾਂ ਮੰਨੀ ਜਾ।
ਚੱਲ ਮੈਂ ਕਰਨਾ ਭਲਾ ਫੋਨ ਉਹਨੂੰ।
ਤੁਸੀਂ ਲਾਓ ਹਾਂ, ਆਪੇ ਗੱਲ ਤੇ ਕਰੂਗੀ ਨਾ, ਚੱਲ ਪ੍ਰਾਹੁਣੇ ਨਾਲ ਹੀ ਕਰੂਗੀ।
ਆਹੋ।
ਕਰਕੇ ਪੁੱਛੋ ਭਲਾ। ਹੁਣ ਤੇ ਵੇਲਾ ਵਾ ਤੇ ਜਦੋਂ ਵੇਲਾ ਹੀ ਹੱਥੋਂ ਲੰਘ ਗਿਆ ਤੇ ਫਿਰ ਕਾਹਦਾ ਫਾਇਦਾ ਵਾ?
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਸੰਦੀਪ, ਹੋਰ ਸੁਣਾ, ਠੀਕ ਠਾਕ?
ਹਾਂਜੀ ਹਾਂਜੀ, ਵਧੀਆ ਵੀਰ ਜੀ, ਤੁਸੀਂ ਸੁਣਾਓ?
ਤੇ ਘਰੇ ਕਿ ਜਾਂ ਗਏ ਕਿਤੇ?
ਨਹੀਂ ਨਹੀਂ, ਘਰੇ ਹੀ ਆ ਵੀਰ ਜੀ।
ਲਾਗੇ ਤੇ ਨਹੀਂ ਹੈਗਾ ਕੋਈ?
ਨਹੀਂ ਨਹੀਂ, ਮੈਂ ਇਕੱਲੀ ਅੰਦਰ।
ਮੈਂ ਨਾ ਗੱਲ ਕਰਨੀ ਸੀ ਤੇਰੇ ਨਾਲ ਇੱਕ।
ਹਾਂਜੀ ਹਾਂਜੀ।
ਕਿ ਹੁਣ ਨੰਬਰ ਤੇ ਚੱਲ ਵਧੀਆ ਆ ਗਏ ਆ।
ਹਾਂਜੀ ਹਾਂਜੀ।
ਤੇ ਕੀ ਕਹਿਣ ਡੇ ਆ ਹੁਣ ਘਰ ਦੇ ਫਾਈਲ ਵੱਲੋਂ?
ਵੀਰ ਜੀ, ਇਹ ਤੇ ਕਹਿੰਦੇ।
ਆ ਕਿ ਅਸੀਂ ਆਪਣਾ ਏਜੰਟ ਲੱਭਣਾ ਵਾ।
ਉਹ ਨਹੀਂ ਨਹੀਂ, ਇਹਨਾਂ ਨੂੰ ਕੋਈ ਬਹਾਨਾ ਬਹੂਨਾ ਮਾਰ, ਏਜੰਟ ਅਸੀਂ ਆਪਣਾ ਲੱਭਨੇ ਆ।
ਉਹ ਮੈਂ ਤੇ ਇਹਨਾਂ ਨੂੰ ਬਥੇਰਾ ਕਿਹਾ ਵਾ ਕਿ ਸਾਡੇ ਰਿਸ਼ਤੇਦਾਰ ਵੀ ਨਾ ਸਾਰੇ ਜਿੰਨੇ ਵੀ ਗਏ ਆ ਨਾ, ਉਸੇ ਏਜੰਟ ਕੋਲੋਂ ਹੀ ਗਏ ਆ।
ਆਹੋ।
ਤੇ ਪਰ ਮੰਨਣ ਨਹੀਂ ਡਏ। ਕਹਿੰਦੇ ਚੱਲ ਵੇਖ ਲੈ, ਰਿਸ਼ਤੇਦਾਰੀ ਦਾ ਮਾਮਲਾ ਵਾ, ਕੀ ਕਰਾਂਗੇ ਬਾਅਦ 'ਚ ਜੇ ਕੁਝ ਹੋ ਗਿਆ।
ਮੇਰੀ ਗੱਲ ਸੁਣ।
ਤੇ ਮੈਂ ਕਿਹਾ ਉਹ ਆਪਣੀ ਜ਼ਿੰਮੇਵਾਰੀ ਚੁੱਕਣ ਦੇ ਪੂਰੀ।
ਸੰਦੀਪ, ਇਹਨਾਂ ਕੋਲ ਪੈਸੇ ਚਾਰ ਹੈਗੇ ਆ, ਤੇ ਜੇ ਇਹਨਾਂ ਮੁੰਡੇ ਦਾ ਵੀ ਨਾਲ ਬਣਾਤਾ ਤੇ ਫੇਰ ਕੀ ਕਰਾਂਗੇ?
ਇਹ ਤੇ ਗੱਲ ਹੈਗੀ ਆ ਵੀਰ ਜੀ, ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਮੈਂ ਮਨਾਉਣੀ ਇਹਨਾਂ ਨੂੰ, ਮੰਨ ਜਾਣਾ ਵਾ ਇਹਨਾਂ ਨੇ।
ਤੂੰ ਇਹਨਾਂ ਨੂੰ ਮਨਾ ਕੇ ਨਾ ਤੇ ਮੈਨੂੰ ਫੋਨ ਕਰੀਂ ਫੇਰ।
ਠੀਕ ਹੈ, ਠੀਕ ਹੈ।
ਇਹ ਕੰਮ ਹੋਣਾ ਚਾਹੀਦਾ ਵਾ।
ਉਹ ਨਹੀਂ ਨਹੀਂ, ਇਹ ਕੰਮ ਹੋਣਾ ਹੋਣਾ ਕਿਉਂ ਨਹੀਂ ਆ।
ਆਹੋ, ਚੱਲ ਠੀਕ ਆ ਫਿਰ।
ਹਾਂਜੀ ਹਾਂਜੀ, ਚਲੋ ਠੀਕ।
ਕਰਕੇ ਗੱਲ ਤੇ ਮੈਨੂੰ ਦੱਸੀ।
ਠੀਕ ਹੈ, ਠੀਕ ਹੈ ਵੀਰ ਜੀ।
ਕਹਿੰਦੀ ਉਹ ਮੰਨਣ ਨਹੀਂ ਗਾ ਡਏ, ਉਹ ਕਹਿਣ ਡਏ ਆ ਵੀ ਏਜੰਟ ਅਸੀਂ ਆਪਣਾ ਲੱਭਣਾ ਵਾ।
ਕੋਈ ਗੱਲ ਨਹੀਂ ਆ, ਹੁਣ ਗੱਲ ਕੀਤੀ ਆ ਨਾ, ਚੱਲ ਇਹ ਕਿ ਉਹਨੂੰ ਵੀ ਪਤਾ ਲੱਗ ਗਿਆ ਵਾ, ਆਪੇ ਭਾਜੀ ਨਾਲ ਗੱਲ ਕਰੂਗੀ ਨਾ, ਭਲਾ ਕੀ ਕਹਿੰਦੇ ਆ। ਹਾਂ ਨਾ ਦਾ ਜਵਾਬ ਤੇ ਕੋਈ ਦੇਣਗੇ ਹੀ ਵੀ ਚਾਹੇ ਫਾਈਲ ਲਵਾਉਣੀ ਆ ਨਹੀਂ ਲਵਾਉਣੀ। ਵੇਟ ਕਰੋ ਹਲੇ, ਕੋਈ ਨਹੀਂ ਦੱਸ ਦੇਣਗੇ।
ਆਂਦੀ ਤੇ ਸਹੀ ਆ ਵੀ ਹੁਣ ਫੋਨ ਕਰਕੇ ਦੱਸਣੀ ਆ।
ਕੋਈ ਗੱਲ ਨਹੀਂ, ਦੱਸ ਦਿੰਦੀ ਆ।
ਏਦਾਂ ਦੀਆਂ ਸਕੀਮਾਂ ਮੈਨੂੰ ਪਹਿਲਾਂ ਦੱਸਿਆ ਕਰ ਹਾਂ।
ਪਹਿਲਾਂ ਦੱਸ ਕਦੋਂ ਦੱਸਣੀਆਂ ਵਾ, ਹੁਣ ਹੀ ਟਾਈਮ ਆ, ਹੁਣ ਹੀ ਦੱਸਣਾ ਵਾ।
ਆਹ।
ਨੰਬਰ ਤੇ ਹਲੇ ਉਹਦੇ ਹੁਣ ਆਏ ਆ, ਪਹਿਲਾਂ ਤੁਹਾਨੂੰ ਮੈਂ ਕਿੱਦਾਂ ਦੱਸ ਦਿੰਦੀ?
ਉਹ ਚੱਲ ਜੇ ਤੇਰੇ ਦਿਮਾਗ 'ਚ ਇਹ ਗੱਲ ਸੀ ਤੇ ਤੂੰ ਨੰਬਰਾਂ ਤੋਂ ਗੇਤੀ ਦੱਸ ਦਿੰਦੀ, ਮੈਂ ਉਹਨੂੰ ਸਮਝਾ ਦਿੰਦਾ।
ਉਹ ਸਾਰੇ ਕੰਮ ਹੋ ਜਾਣੇ ਆ, ਬਸ ਹੌਸਲਾ ਹੋਣਾ ਚਾਹੀਦਾ ਵਾ। ਹੁਣ ਆਪੇ ਕੋਈ ਨਹੀਂ ਜਵਾਬ ਦਿੰਦੀ ਆ ਨਾ ਕੋਈ, ਤੇ ਦੱਸਿਓ ਮੈਨੂੰ ਭਲਾ ਕੀ ਕਹਿੰਦੀ ਆ।
ਅੰਦਰ ਹੀ ਬੈਠੇ ਆ। ਇਦਾਂ ਕਰਦੀ ਆ, ਇਹਨਾਂ ਨਾਲ ਗੱਲ ਕਰਦੀ ਆ। ਜੇ ਮੈਂ ਇਹਨਾਂ ਨੂੰ ਡਾਕੂਮੈਂਟ ਦੇ ਦਿੱਤੇ ਨਾ, ਫਿਰ ਤੇ ਕੰਮ ਖਰਾਬ ਹੋ ਜਾਣਾ ਵਾ। ਮੈਂ ਨਾ ਬਹਾਨਾ ਲਾਉਂਦੀ ਆ ਕਿ ਸਭ ਕੁਝ ਵੀਰ ਨੇ ਹੀ ਕਰਨਾ ਵਾ। ਮੇਰੀ ਗੱਲ ਸੁਣੋ।
ਹਾਂਜੀ।
ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਦੱਸੋ।
ਕੀ ਕੀਤਾ ਏਜੰਟ ਦਾ ਪਤਾ? ਫਾਈਲ ਲਾ ਦਈਏ ਫਿਰ ਛੇਤੀ।
ਜਿਹੜਾ ਤਾਂ ਪਤਾ ਕਰਨ ਡਿਆ ਮੈਂ, ਕੋਈ ਗੱਲ ਨਹੀਂ, ਇੱਕ ਦੋ ਨੂੰ ਫੋਨ ਕੀਤਾ ਵਾ ਭਾਈ ਨਾ ਪਤਾ ਕਰਨ ਡਿਆ ਕਿਸੇ ਕੋ, ਜਦੋਂ ਵੀ ਚੰਗਾ ਏਜੰਟ ਲੱਭ ਗਿਆ ਨਾ ਤੇ ਕੰਮ ਆਪਾਂ ਕਰ ਦੇਣਾ ਵਾ।
ਚਲੋ ਕੋਈ ਗੱਲ ਨਹੀਂ, ਜੇ ਤੁਸੀਂ ਨਹੀਂ ਨਾ ਪਤਾ ਕੀਤਾ ਤੇ ਵੀਰ ਦਾ ਫੋਨ ਆਇਆ ਸੀ ਮੈਨੂੰ, ਉਹਨਾਂ ਨੇ ਪਤਾ ਕੀਤਾ ਵਾ। ਤੁਸੀਂ ਟੈਨਸ਼ਨ ਨਾ ਲਓ, ਉਹਨਾਂ ਨੇ ਸਾਰੇ ਕੰਮ ਕਰ ਦੇਣੇ ਆ।
ਸੰਦੀਪ, ਇੱਦਾਂ ਚੰਗੇ ਲੱਗੀਦਾ ਵਾ? ਅਸੀਂ ਆਪ ਫਾਈਲ ਲਾਉਣੀ ਹੈ, ਠੀਕ ਹੈ ਨਾ?
ਫਿਰ ਕੀ ਹੋ ਗਿਆ ਵਾ, ਉਹ ਕਿਹੜਾ ਉੱਪਰੇ ਆ? ਨਾਲੇ ਤੁਹਾਨੂੰ ਟੈਨਸ਼ਨ ਨਹੀਂ ਕੋਈ ਹੋਊਗੀ, ਸਾਰਾ ਕੰਮ ਉਹਨਾਂ ਨੇ ਕਰ ਦੇਣਾ ਵਾ।
ਓਪਰੇ ਦੀ ਗੱਲ ਨਹੀਂ ਹੈ, ਠੀਕ ਹੈ ਨਾ? ਉਹ ਨਹੀਂ ਨਹੀਂ, ਪੈਸੇ ਆਪਾਂ ਆਪ ਲਾਉਣੇ ਸਭ ਕੋ, ਠੀਕ ਹੈ ਨਾ?
ਪੈਸੇ ਤਾਂ ਚਲੋ ਤੁਸੀਂ ਲਾਉਣੇ ਆ, ਪਤਾ ਉਹਨਾਂ ਨੇ ਕੀਤਾ ਵਾ। ਜਿੰਨਾ ਚਿਰ ਨੂੰ ਤੁਸੀਂ ਲੱਭਣਾ ਵਾ ਨਾ, ਓਨਾ ਚਿਰ ਨੂੰ ਉਹਨਾਂ ਨੇ ਪਤਾ ਕਰ ਦੇਣਾ ਵਾ।
ਅਸੀਂ ਕਿਤੇ ਫਾਈਲ ਦੂਰ ਲਾਉਣੀ ਆ? ਚੁੱਪ ਰਹੇ ਨਾ ਤਾਂ ਰਹਿਣ ਦੇ ਉਹਨਾਂ ਨੂੰ, ਠੀਕ ਹੈ ਨਾ?
ਤੁਹਾਨੂੰ ਤਾਂ ਸਗੋਂ ਖੁਸ਼ ਹੋਣਾ ਚਾਹੀਦਾ ਵਾ ਕਿ ਚਲੋ ਵੀਰ ਸਾਥ ਦੇਣ ਦੇ ਸਾਡਾ।
ਸੰਦੀਪ, ਐਵੇਂ ਖਰਚਾ ਕਰਨਗੇ ਉਹ।
ਤੁਹਾਨੂੰ ਖਰਚੇ ਦੀ ਫਿਕਰ ਵਾ ਨਾ, ਖਰਚਾ ਤੁਸੀਂ ਲਾ ਦਿਓ।
ਉਹ ਨਹੀਂ ਗੱਲ ਹੈਗੀ, ਠੀਕ ਹੈ ਨਾ? ਉਹਨਾਂ ਨੂੰ ਮਨਾ ਕਰ ਦੇ, ਫਾਈਲ ਆਪਾਂ ਆਪ ਲਾਉਣੀ ਆ।
ਮੈਂ ਹੁਣ ਉਹਨਾਂ ਨੂੰ ਕਿੱਦਾਂ ਮਨਾ ਕਰਦਾ, ਮੈਂ ਹਾਂ ਕਰ ਦਿੱਤੀ ਆ। ਫਿਰ ਉਹ ਗੁੱਸਾ ਕਰਨਗੇ ਕਿ ਆਪਣੀ ਮਰਜ਼ੀ ਕਰਨ ਦੇ ਆ।
ਕੋਈ ਗੱਲ ਨਹੀਂ, ਮੈਂ ਫੋਨ ਕਰ ਦਿੰਦਾ ਵਾ।
ਤੁਸੀਂ ਫੋਨ ਨਾ ਕਰਿਓ, ਐਵੇਂ ਗੁੱਸਾ ਕਰਨਗੇ ਫਿਰ।
ਸੰਦੀਪ, ਇਹ ਗੱਲ ਚੰਗੀ ਨਹੀਂ ਹੈਗੀ, ਠੀਕ ਹੈ ਨਾ? ਤੂੰ ਆਪ ਹੀ ਮਨਾ ਕਰ ਦੇ ਜੇ ਆਹ ਗੱਲ ਆ ਤੇ।
ਫੇਰ ਤੁਸੀਂ ਉਹ ਗੱਲ ਕਰੀ ਜਾਣ ਡੇ, ਨਾਲੇ ਉਹ ਸਾਡਾ ਸਾਥ ਦੇਣ ਡੇ ਆ। ਕੱਲ ਨੂੰ ਕੋਈ ਗੱਲਬਾਤ ਹੋ ਗਈ ਨਾ ਤੇ ਫੇਰ ਕਹਿਣਾ ਉਹਨਾਂ ਨੇ ਮੇਰੇ ਪੁੱਛੇ ਬਗੈਰ ਕੀਤਾ ਸੀ ਨਾ ਕੰਮ ਤੁਸੀਂ।
ਅਸੀਂ ਕਿਤੇ ਮਾੜਾ ਏਜੰਟ ਲੱਭਣਾ ਵਾ? ਚੰਗਾ ਹੀ ਲੱਭਾਂਗੇ, ਠੀਕ ਹੈ ਨਾ?
ਉਹ ਤਾਂ ਮੈਨੂੰ ਪਤਾ ਵਾ, ਕੋਈ ਗੱਲ ਨਹੀਂ, ਇੱਕ ਵਾਰੀ ਗੱਲ ਕਰਕੇ ਵੇਖ ਲੈਣੀ ਵੀਰ ਨਾਲ, ਜੇ ਤੇ ਮੰਨ ਜਾਣਗੇ ਤੇ।
ਤੂੰ ਮਨਾ ਹੀ ਕਰਦੀ, ਠੀਕ ਹੈ ਨਾ? ਕਰ ਲੈ ਗੱਲ।
ਚਲੋ ਠੀਕ ਆ।
ਇਹ ਉਹਨਾਂ ਵੱਲੋਂ ਕਹੀ ਜਾਣ ਡਈ ਆ, ਕੱਲ ਉਹਨਾਂ ਕਹਿਣਾ ਵਾ ਇਹਨਾਂ ਤਾਂ ਕਿਹਾ ਹੋਣਾ ਵਾ ਵੀ ਖਰਚਾ ਆਪ ਕਰਨਗੇ। ਗੱਲ ਥੋੜੀ ਸੁਣਨੀ ਕਿਸੇ ਦੀ।
ਆਹ ਤੇ ਕੰਮ ਉਲਟ ਹੀ ਚੱਲਣ ਡਿਆ ਵਾ। ਮੈਂ ਸੋਚਿਆ ਸੀ ਕਿ ਇਹ ਮੰਨ ਜਾਣਗੇ, ਅਸੀਂ ਤੇ ਆਪਣਾ ਫਾਇਦਾ ਸੋਚਣ ਡੇ ਸੀ ਕਿ ਚੱਲ ਵੀਰ ਜੀ ਜਿਹੜਾ ਏਜੰਟ ਕਰਨਗੇ ਨਾ, ਉਹਨਾਂ ਨੂੰ ਵੀ ਬਾਹਰ ਭੇਜ ਦੇਣਗੇ। ਕੀ ਕਰਾਂ ਹੁਣ ਮੈਂ? ਜੇ ਮੈਂ ਜ਼ਿਆਦਾ ਜਿੱਦ ਕੀਤੀ ਨਾ, ਕਿਤੇ ਕੰਮ ਉਲਟ ਨਾ ਪੈ ਜੇ, ਫਿਰ ਵੀਰ ਨੇ ਮੈਨੂੰ ਗੁੱਸੇ ਹੋਣਾ ਵਾ। ਮੈਨੂੰ ਇੱਕ ਵਾਰੀ ਪੁੱਛ ਤੇ ਲੈਂਦੀ। ਇੱਦਾਂ ਕਰਾਂ, ਵੀਰ ਨਾਲ ਹੀ ਗੱਲ ਕਰਦੀ ਆ, ਉਹੀ ਕੋਈ ਸਕੀਮ ਦੇਣਗੇ ਮੈਨੂੰ। ਹੈਲੋ।
ਉਹ ਚਲੋ ਕੋਈ ਗੱਲ ਨਹੀਂ ਭਾਜੀ, ਅਸੀਂ ਤੇ ਇਹੋ ਕਹਿਣ ਦੇ ਆ ਵੀ ਪੈਸੇ ਵੀ ਲਾਉਣੇ ਆ ਤੇ ਜੇ ਏਜੰਟ ਕੋਈ ਚੰਗਾ ਹੋਵੇ ਨਾ ਤੇ ਫਿਰ ਇਹ ਆ ਵੀ ਟੈਨਸ਼ਨ ਮੁੱਕ ਜਾਂਦੀ ਆ। ਹਾਂ ਹਾਂ, ਨਹੀਂ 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 ਨਹੀਂ, ਉਹ ਤੇ ਭਾਜੀ ਗੱਲ ਹੀ ਕੋਈ ਨਹੀਂ ਗੀ, ਤੁਸੀਂ ਗੱਲ ਕਰ ਲਈ ਮੈਂ ਕਰ ਲਈ ਇੱਕੋ ਗੱਲ ਹੀ ਆ। ਹਾਂ ਹਾਂ, ਇਹ ਕੰਮ ਨਾ ਹੁਣ ਜ਼ਰੂਰ ਪਤਾ ਕਰਕੇ ਦੱਸਣਾ ਮੈਨੂੰ, ਹਾਂ ਢਿੱਲ ਨਾ ਪਵੇ। ਹੈਂ ਠੀਕ। ਤੇ ਨਾਲੇ ਉਹਦੇ ਨਾਲ ਗੱਲ ਕਰਨੀ ਆ ਵੀ ਮੁੰਡੇ ਦਾ ਵੀ ਨਾਲੇ ਕੰਮ ਬਣਾਉਣਾ ਵਾ, ਕੋਸ਼ਿਸ਼ ਕਰਨੀ ਆ, ਤੇ ਜੇ ਨਾਲ ਨਹੀਂ ਤੇ ਜਿੰਨੀ ਜਲਦੀ ਤੋਂ ਜਲਦੀ ਹੁੰਦਾ ਉਦੋਂ ਕਰਨਾ। ਹਾਂ ਨਹੀਂ ਨਹੀਂ ਕੋਈ ਨਹੀਂ, ਦੱਸ ਦਿਓ ਮੈਨੂੰ ਫੋਨ ਕਰਕੇ। ਹੈਂ ਹਾਂ, ਮੈਂ ਉਡੀਕੂੰਗਾ ਤੁਹਾਡਾ ਫੋਨ ਫਿਰ। ਚੰਗਾ ਭਾਈ ਚੰਗਾ, ਓਕੇ ਓਕੇ ਓਕੇ। ਕੀ ਹਾਲ ਦਲਜੀਤ?
ਹੁਣ ਆ ਗਈ ਆ ਭਾਜੀ, ਸੰਦੀਪ ਆਈ ਸੀ ਮੇਰੇ ਵੱਲ।
ਅੱਛਾ।
ਉਹ ਕਹਿਣ ਡਈ ਆ ਵੀ ਫਾਈਲ ਨਾ ਉੱਥੇ ਲਾ ਲੈਂਦੇ ਆ ਜਿੱਥੇ ਵੀਰ ਜੀ ਕਹਿੰਦੇ ਆ। ਉਹਨਾਂ ਕੋਈ ਏਜੰਟ ਵੇਖਿਆ ਮੇਰੇ ਹਿਸਾਬ ਨਾਲ।
ਲਵਲੀ ਹੁਣੇ?
ਹਾਂਜੀ, ਤੁਸੀਂ ਪਤਾ ਕੀਤਾ ਕਿ ਨਹੀਂ?
ਉਹ ਮੇਰੀ ਤੇ ਉਹ ਭਾਜੀ ਨਾਲ ਗੱਲ ਹੋਣ ਡਈ ਅਜੇ ਹੁਣੇ।
ਅੱਛਾ।
ਕਹਿੰਦੇ ਕੋਈ ਗੱਲ ਨਹੀਂ, ਏਜੰਟ ਕੋਈ ਚੰਗਾ ਲੱਭਣੇ ਜਿਹੜਾ ਆਪਣਾ ਬੰਦਾ ਸੱਜਣ ਹੋਵੇ, ਹਨਾ।
ਹਾਂਜੀ।
ਤੇ ਕਹਿੰਦੇ ਵਧੀਆ ਕੋਈ ਗੱਲ ਨਹੀਂ, ਬਣਾ ਕੇ ਫਾਈਲ ਤੇ ਫੇਰ ਲਾਵਾਂਗੇ, ਕੋਈ ਗੱਲ ਨਹੀਂ, ਰਿਫਿਊਜ਼ਲ ਨਹੀਂ ਆਉਂਦੀ।
ਠੀਕ ਆ।
ਤੇ ਉੱਦਾਂ ਵੀ ਨਾਲੇ ਕੁੜੀ ਦੇ ਬੈਂਡ ਵੀ ਚੰਗੇ ਆਏ ਆ, ਡਿਗਰੀ ਵੀ ਹੈਗੀ ਆ, ਸਭ ਕੁਝ ਠੀਕ ਆ।
ਬੈਂਡ ਤੇ ਚੰਗੇ ਆਏ ਆ। ਹੁਣ ਉਹ ਕਹੀ ਜਾਣ ਡਈ ਆ ਕਿ ਮੇਰੇ ਭਰਾ ਨੇ ਕਿਹਾ ਵਾ, ਅਸੀਂ ਕੋਈ ਏਜੰਟ ਵੇਖਿਆ ਉੱਥੇ ਲਾਉਣੀ ਫਾਈਲ।
ਯਾਰ ਜੇ ਉਹਦੇ ਭਰਾ ਨੇ ਵੇਖਿਆ ਵਾ ਤੇ ਉਹਨੂੰ ਪਤਾ ਹੋਣਾ ਚਾਹੀਦਾ ਇਹ ਗੱਲ ਦਾ ਵੀ ਜੇ ਅਸੀਂ ਆਇਲਸ ਕਰਾਈ ਆ ਤੇ ਫਾਈਲ ਵੀ ਤਾਂ ਅਸੀਂ ਲਾਉਣੀ ਆ।
ਹੈਂ, ਨਾਲੇ ਪਤਾ ਕੀ ਗੱਲ ਵਾ, ਜੇ ਉਹ ਫਾਈਲ ਲਾਉਣਗੇ ਤੇ ਫਿਰ ਉਹਨਾਂ ਦਾ ਖਰਚਾ ਹੋਊਗਾ, ਦੌੜ ਭੱਜ ਵੀ ਪਊਗੀ ਉਹਨਾਂ ਨੂੰ, ਤੇ ਅਸੀਂ ਕਾਹਨੂੰ ਇੰਨੀ ਖੇਚਲ ਪਾਉਣੀ ਆ। ਕੱਲ੍ਹ ਨੂੰ ਫਿਰ ਇਹ ਗੱਲ ਹੋ ਜਾਂਦੀ ਆ ਵੀ ਕਹਿੰਦੇ ਸੀ ਵੀ ਸਾਰੇ ਕੰਮ ਆਪ ਕਰਾਂਗੇ ਤੇ ਸਾਡੇ ਸਿਰ ਤੇ ਸੁੱਟਤੇ ਹਨਾ। ਨਵਾਂ ਨਵਾਂ ਤੇ ਚੱਲ ਬੰਦਾ ਕਹਿੰਦਾ ਹੀ ਆ ਵੀ ਕੋਈ ਗੱਲ ਨਹੀਂ, ਅਸੀਂ ਖੇਚਲ ਕਰ ਲੈਂਦੇ ਆ, ਤੇ ਕਹਿਣ ਵੀ ਡੇ ਨੇ, ਚੰਗੀ ਗੱਲ ਵਾ ਵੀ ਭੈਣ ਭਰਾ ਇੱਕ ਦੂਜੇ ਦਾ ਸਾਥ ਦਿੰਦੇ ਨੇ।
ਹਾਂਜੀ ਹਾਂਜੀ ਹਾਂਜੀ
ਪਰ ਇਹ ਆ ਵੀ ਜਿਹੜੇ ਕੰਮ ਸਾਡੇ ਕਰਨ ਵਾਲੇ ਸਾਨੂੰ ਆਪ ਹੀ ਕਰਨੇ ਚਾਹੀਦੇ ਆ। ਨਿੱਕੇ ਨਿੱਕੇ ਖਰਚੇ ਬੜੇ ਹੋ ਜਾਂਦੇ ਆ, ਰੋਜ਼ ਰੋਜ਼ ਸ਼ਹਿਰ ਜਾਣਾ, ਕਦੇ ਕੋਈ ਚੀਜ਼ ਦੇਣੀ, ਕਦੇ ਕੋਈ ਚੀਜ਼ ਦੇਣੀ, ਹਨਾ। ਤੇ ਨਾਲੇ ਡਾਕੂਮੈਂਟ ਸਾਰੇ ਤੁਹਾਡੇ ਕੋਲ ਵਾ, ਸਾਰਾ ਸਮਾਨ ਤੁਹਾਡੇ ਕੋਲ ਵਾ, ਹੈਂ, ਕਿੱਥੇ ਉਹ ਵਿਚਾਰਾ ਫੇਰੇ ਮਾਰਦਾ ਰਹੂਗਾ ਇਕੱਲਾ।
ਹਾਂਜੀ, ਇਹ ਤੇ ਗੱਲ ਹੈਗੀ।
ਤੇ ਤੂੰ ਸੰਦੀਪ ਨੂੰ ਸਮਝਾ ਵੀ ਕੋਈ ਗੱਲ ਨਹੀਂ, ਫਾਈਲ ਅਸੀਂ ਆਪ ਹੀ ਲਾ ਦਿੰਦੇ ਹਾਂ।
ਵੀਰ ਜੀ, ਗੱਲ ਤੁਹਾਡੀ ਠੀਕ ਵਾ, ਪਰ ਨਵੀਂ ਰਿਸ਼ਤੇਦਾਰੀ ਆ, ਅਗਲੇ ਕਿਤੇ ਸੋਚਣ ਨਾ ਵੀ ਸਾਡੇ ਤੇ ਕੋਈ ਬੇਯਕੀਨੀ ਆ, ਸਾਡੇ ਤੇ ਯਕੀਨ ਕਿਉਂ ਨਹੀਂ ਕਰਨ ਦੇ। ਉਹ ਨਾ ਹੋ ਜੇ ਕਿਤੇ ਵੀ ਗੁੱਸਾ ਕਰਕੇ ਬਹਿ ਜਾਣ, ਇਧਰੋਂ ਸੰਦੀਪ ਵੀ ਗੁੱਸਾ ਕਰ ਲੇ, ਉਧਰੋਂ ਉਹ ਗੁੱਸਾ ਕਰ ਲੈਣ। ਸੋਚ ਲਓ ਇੱਕ ਵਾਰੀ ਵੀ ਕੀ ਕਰਨਾ ਵਾ।
ਗੱਲ ਤੇ ਤੇਰੀ ਠੀਕ ਆ ਦਲਜੀਤ, ਮੈਂ ਮੰਨਦਾ ਵਾਂ ਰਿਸ਼ਤੇਦਾਰੀ ਨਵੀਂ ਆ, ਪਰ ਚੱਕਰ ਪਤਾ ਕੀ ਆ, ਬਾਹਰ ਦੇ ਕੰਮਾਂ 'ਚ ਕਈ ਚਾਂਸ ਹੋ ਜਾਂਦੇ ਆ।
ਹਾਂਜੀ।
ਮੰਨ ਲਾ ਹਾਂ ਵੀ ਸਾਡੀ ਕਿਸਮਤ 'ਚ ਹੋਵੇ, ਕਈ ਵਾਰੀ ਕੰਮ ਨਹੀਂ ਬਣਦਾ, ਕਈ ਵਾਰੀ ਪਹਿਲੀ ਵਾਰੀ ਬਣ ਜਾਂਦਾ।
ਹਾਂਜੀ ਹਾਂਜੀ।
ਹੁਣ ਮੰਨ ਲਾ ਵੀ ਕੀਤੇ ਦਾ ਤਾਂ ਨਾ ਹੁੰਦਾ, ਜੇ ਮੰਨ ਲਾ ਇੱਕ ਵਾਰੀ ਕੰਮ ਨਾ ਬਣਿਆ ਤੇ ਫਿਰ ਸਾਡੇ ਮਨ 'ਚ ਹੋਣਾ ਵਾ ਵੀ ਪਤਾ ਨਹੀਂ ਕੀ ਗੱਲ ਹੋਈ, ਫਿਰ ਲੋਕਾਂ ਨੇ ਵੀ ਗੱਲਾਂ ਕਰਨੀਆਂ, ਹਨਾ।
ਆਹ ਕਿਤੇ ਆਪਣਾ ਏਜੰਟ ਵੇਖ ਲੈਂਦੇ ਆਪਾਂ। ਹਾਂਜੀ
ਫਿਰ ਜੋ ਇਹ ਗੱਲ ਸੋਚਣੀ, ਆਪਣੇ ਹੱਥੀਂ ਨੁਕਸਾਨ ਹੋ ਜੇ ਨਾ ਆਪਣਾ, ਤੇ ਫਿਰ ਬੰਦਾ ਝੱਲ ਗੁਜ਼ਰਦਾ ਵਾ। ਪਰ ਜੇ ਇਹੋ ਨੁਕਸਾਨ ਕਿਸੇ ਦੇ ਹੱਥੋਂ ਹੋ ਜੇ ਨਾ, ਤੇ ਫਿਰ ਨਹੀਂ ਝੱਲਿਆ ਜਾਂਦਾ।
ਹਾਂਜੀ ਹਾਂਜੀ
ਤੇ ਨਾਲੇ ਪੈਸਿਆਂ ਦਾ ਮਾਮਲਾ ਵਾ, ਰਿਸ਼ਤੇਦਾਰੀ ਖਰਾਬ ਕਰਕੇ ਬੈਠਾਂਗੇ ਯਾਰ, ਕੀ ਫਾਇਦਾ ਵਾ। ਬਾਕੀ ਮੈਂ ਤੇਰੇ ਤੇ ਸਾਰੀ ਗੱਲ ਸੁੱਟਣਾ ਵਾ, ਤੂੰ ਕਰ ਲੈ ਸੰਦੀਪ ਨਾਲ ਗੱਲ, ਜਿੱਦਾਂ ਤੁਹਾਨੂੰ ਠੀਕ ਲੱਗਦਾ ਨਾ ਉਦਾਂ ਕਰ ਲਓ, ਕੋਈ ਗੱਲ ਨਹੀਂ। ਜੇ ਰੁਪਈਏ ਲੱਖ ਦੀ ਗੱਲ ਵਾ, ਕੋਈ ਗੱਲ ਨਹੀਂ, ਚਲੋ ਅਬਲ ਉਹਨਾਂ ਵੀ ਚੰਗਾ ਹੀ ਕਰਨਾ ਵਾ, ਉਹ ਤੇ ਇਹੋ ਚਾਹੁੰਦੇ ਆ ਵੀ ਕੁੜੀ ਬਾਹਰ ਜਾਵੇ, ਤੂੰ ਬਾਹਰ ਜਾਵੇਂ।
ਹਾਂਜੀ ਹਾਂਜੀ।
ਤੇ ਮੈਂ ਤੇ ਉੱਦਾਂ ਇਹ ਮੇਰਾ ਵਿਚਾਰ ਸੀ ਵੀ ਆਪ ਹੀ ਕਰਨੇ ਕੰਮ, ਬਾਕੀ ਤੂੰ ਸੰਦੀਪ ਨਾਲ ਗੱਲ ਕਰ ਲੈ।
ਨਹੀਂ ਭਾਜੀ, ਸੰਦੀਪ ਨਾਲ ਕੀ ਗੱਲ ਕਰਨੀ ਆ, ਤੁਸੀਂ ਕਰੋ ਏਜੰਟ ਨਾਲ ਗੱਲ, ਆਪਾਂ ਫਾਈਲ ਆਪ ਲਾਉਣੀ ਆ, ਜੋ ਮਰਜ਼ੀ ਹੋ ਜੇ।
ਚੱਲ ਇੱਦਾਂ ਕਰ ਲੈਂਦੇ ਹਾਂ, ਮੈਂ ਏਜੰਟ ਨੂੰ ਪੁੱਛਣਾ ਵਾ ਅੱਜ, ਤੇ ਨਾਲੇ ਸੰਦੀਪ ਨੂੰ ਲੈ ਜਾਂਦੇ ਆ, ਤੇ ਤੁਸੀਂ ਵੀ ਚੱਲਿਓ ਤੇ ਉਹਨਾਂ ਨੂੰ ਡਾਕੂਮੈਂਟ ਦੇ ਕੇ ਆਈਏ ਤੇ ਉਹਨਾਂ ਕਿੰਨਾ ਕੰਮ ਸ਼ੁਰੂ ਕਰੋ, ਹਨਾ।
ਠੀਕ ਹੈ ਨਾ? ਨਹੀਂ, ਤੁਸੀਂ ਪਤਾ ਕਰੋ। ਨਹੀਂ, ਕਰੋ ਇਦਾਂ ਤੁਸੀਂ, ਉਹਨੂੰ ਮੈਂ ਕਹਿ ਦਿੰਦਾ, ਮਨਾ ਕਰ ਦੇ।
ਇੱਦਾਂ ਕਰ ਲੈ, ਕੋਈ ਗੱਲ ਨਹੀਂ, ਮੈਂ ਫਿਰ ਫੋਨ ਕਰ ਦੇਣਾ ਉਹਨੂੰ ਵੀ ਅੱਜ ਆ ਜਾਓ, ਹਨਾ।
ਹਾਂਜੀ।
ਹਾਂਜੀ ਭਾਜੀ, ਮੈਂ ਕਿਹਾ ਅੱਜ ਆਓ ਹੁਣ ਫਿਰ ਸ਼ਹਿਰ ਮਾੜਾ ਜਿਹਾ ਏਜੰਟ ਕੋਲ। ਹਾਂ, ਤੁਹਾਨੂੰ ਉੱਥੇ ਮਿਲਦੇ ਆ, ਅਸੀਂ ਲੈ ਆਉਂਦੇ ਹਾਂ ਸਮਾਨ ਸਾਰਾ। ਤੇ ਹਾਂ, ਆਹ ਪਾਸਪੋਰਟ ਦੇ ਡਾਕੂਮੈਂਟ ਆ, ਹੋਰ ਉੱਥੇ ਕੀ ਚਾਹੀਦਾ। ਆ ਜਾਓ ਫਿਰ, ਆ ਜਾਓ, ਉੱਥੇ ਮਿਲਦੇ ਹਾਂ। ਠੀਕ ਠੀਕ ਹੈ ਭਾਜੀ, ਠੀਕ ਹੈ, ਓਕੇ ਓਕੇ ਓਕੇ। ਗੱਲ ਤੇ ਉਹਦਾ ਸੰਦੀਪ ਦੀ ਵੀ ਠੀਕ ਵਾ, ਉਹਨੂੰ ਆਪਣੇ ਭਰਾ 'ਤੇ ਯਕੀਨ ਵਾ, ਦਲਜੀਤ ਨੂੰ ਆਪਣੇ ਭਰਾ 'ਤੇ ਯਕੀਨ ਵਾ।
ਪਰ ਕਰੀਏ ਕੀ, ਗੱਲ ਤੇ ਫਿਰ ਉਹ ਵੀ ਜੇ ਨੁਕਸਾਨ ਹੋ ਗਿਆ ਕਿਤੇ, ਮੰਨ ਲਓ ਕੰਮ ਨਾ ਬਣੇ, ਤੇ ਫਿਰ ਸਾਡੇ ਦਿਲ 'ਚ ਆਈ ਜਾਣੀ ਇਹ ਗੱਲ ਵੀ ਖਰੇ ਜਾਣ ਕੇ ਨਹੀਂ ਬਣਾਇਆ ਜਾਂ ਪਤਾ ਨਹੀਂ ਕੀ ਗੱਲ ਸੀ। ਤੇ ਪੈਸਿਆਂ ਦਾ ਮਾਮਲਾ ਵਾ, ਰਿਸ਼ਤੇਦਾਰੀ ਖਰਾਬ ਕਰਕੇ ਬੈਠਾਂਗੇ। ਇਹ ਤੋਂ ਚੰਗਾ ਇਹੋ ਹੀ ਆ ਵੀ ਆਪਣੇ ਹੱਥੀਂ ਆਪ ਹੀ ਸਾਰੇ ਕੰਮ ਕਰਨੇ ਆ।
ਚੱਲ ਰਮਨ, ਵਧੀਆ ਹੋ ਗਿਆ ਸੰਦੀਪ ਟੈਸਟ ਪਾਸ ਕਰ ਗਈ ਆ। ਮੈਨੂੰ ਬੜਾ ਫਿਕਰ ਸੀ।
ਫਿਕਰ ਤੇ ਫਿਰ ਹੈ ਹੀ। ਉੱਦਾਂ ਨਾ ਆਂਢ ਗੁਆਂਢ ਜਦੋਂ ਮੈਂ ਗੱਲ ਕੀਤੀ ਨਾ, ਤੇ ਸਾਰੇ ਜਾਣੇ ਕਹਿੰਦੇ ਵੀ ਇੰਨੇ ਨੰਬਰ ਜਿਹੜੇ ਕਿਸਮਤ ਵਾਲਿਆਂ ਦੇ ਹੀ ਆਉਂਦੇ ਆ, ਨੂੰਹ ਤੁਹਾਡੀ ਲਾਇਕ ਆ ਜਿਹੜੀ ਇੰਨੇ ਨੰਬਰ ਲੈ ਗਈ ਆ। ਚੱਲ ਮਹਾਰਾਜ ਨਾ ਇੱਥੋਂ ਤੱਕ ਤੇ ਬੜਾ ਵਧੀਆ ਕੰਮ ਲੈ ਕੇ ਆਏ ਆ, ਤੇ ਗਾੜੀ ਵੀ ਵਧੀਆ ਹੀ ਕੰਮ ਹੋਵੇ ਤੇ ਦੋਵੇਂ ਜਾਣੇ ਨਾ ਟਾਈਮ ਨਾਲ ਚੱਲ ਜਾਣ। ਚੱਲ ਜਿਹੜਾ ਫਿਕਰ ਸਾਨੂੰ ਪਿਆ ਵਾ ਨਾ, ਉਹ ਸਾਡਾ ਲੱਥ ਜੂਗਾ।
ਉਹ ਮੈਨੂੰ ਇਹ ਆ ਵੀ ਏਜੰਟ ਚੰਗਾ ਮਿਲ ਜੇ ਤੇ ਚੱਲ ਕੰਮ ਵਧੀਆ ਹੋ ਜੇ।
ਉਹ ਕੋਈ ਗੱਲ ਨਹੀਂ, ਫਿਕਰ ਨਾ ਕਰੋ, ਸਾਰੇ ਕੰਮ ਮਹਾਰਾਜ ਨੇ ਕਰਨੇ ਆ। ਜੋਬਨ ਦੀ ਬਥੇਰੀ ਵਾਕਬੀ ਆ, ਇਹਨੂੰ ਕਹਿੰਦੇ ਆ ਵੀ ਸ਼ਹਿਰ ਕਿਸੇ ਨਾਲ ਗੱਲਬਾਤ ਕਰ, ਪਤਾ ਹੁੰਦਾ ਹੀ ਆ।
ਓਏ ਆਹੋ, ਫਿਰਦਾ ਤੁਰਦਾ ਹੋਏ।
ਚੱਲ ਇਹ ਆ, ਫਾਈਲ ਲੱਗੀ ਹੋਊਗੀ ਨਾ, ਫਿਕਰ ਜਿਹਾ ਮੁੱਕ ਜੂਗਾ। ਤੁਸੀਂ ਵੀ ਨਾ ਪੈਸਿਆਂ ਦਾ ਇੰਤਜ਼ਾਮ ਕਰੋ, ਪੂਰੇ ਕਰਕੇ ਰੱਖੋ, ਜੇ ਗੱਲ ਬਣ ਗਈ ਨਾ ਤੇ ਦੇਣੇ ਪੈਣੇ ਆ।
ਉਹ ਕੋਈ ਗੱਲ ਨਹੀਂ, ਮੇਰੇ ਯਾਰ ਦੋਸਤ ਹੈਗੇ ਆ, ਉਹਨਾਂ ਨੂੰ ਮੈਂ ਕਹਿਣਾ ਵਾ ਵੀ ਹੱਥ 'ਚ ਰੱਖਿਓ ਪੈਸੇ, ਜੇ ਲੋੜ ਪਈ ਤਾਂ ਸਾਨੂੰ ਦੇਣੇ ਪੈਣੇ ਆ।
ਉੱਦਾਂ ਹੈ ਤੁਹਾਡੇ ਕੋਲ ਹੈ ਪੈਸੇ ਓਨੇ ਕੁ, ਤੇ ਓਨੇ ਕੁ ਹੀ ਲੱਗਣੇ ਆ, ਸਰ ਜਾਣਾ ਵਾ। ਐਵੇਂ ਕਿਸੇ ਦੇ ਗਾੜੀ ਹੱਥ ਅਡਾਉਂਦੇ ਫਿਰਾਂਗੇ, ਲੋਕੀ ਪਤਾ ਕੀ ਇੱਕ ਦੀਆਂ ਚਾਰ ਬਣਾਉਂਦੇ ਹੁੰਦੇ ਆ। ਇੰਨਾ ਚਿਰ ਹੋ ਗਿਆ ਕਮਾਈ ਕਰਦਿਆਂ ਨੂੰ, ਇਹਨਾਂ ਕੋਲ ਨਿਆਣੇ ਬਾਹਰ ਘਲਾਉਣ ਜੋਗੇ ਪੈਸੇ ਵੀ ਹੈ ਨੀ ਗੇ। ਕਿਸੇ ਦਾ ਕਿਹੜਾ ਮੂੰਹ ਫੜ ਲੈਣਾ ਹੁੰਦਾ ਵਾ।
ਓਏ ਆਹੋ, ਇਹ ਤਾਂ ਗੱਲ ਤੇਰੀ ਠੀਕ ਵਾ।
ਚਲ ਕੋਈ ਗੱਲ ਨਹੀਂ, ਸਾਰੇ ਕੰਮ ਹੋ ਜਾਣੇ ਆ। ਕੁੜੀ ਵੀ ਚੰਗੀ ਆ, ਧੀਰੀ ਆ, ਜੇ ਤੇ ਇਕੱਠਿਆਂ ਦਾ ਕੰਮ ਬਣ ਜੂ, ਉਹ ਸਭ ਤੋਂ ਵਧੀਆ ਵਾ।
ਬੈਠੇ ਮੰਮੀ?
ਆ ਜਾ ਪੁੱਤ।
ਕੀ ਗੱਲਾਂ ਚੱਲਣ ਡੀਆਂ ਵਾ?
ਗੱਲਾਂ ਤੁਹਾਡੇ ਬਾਰੇ ਸੋਚਣ ਡਏ ਆ ਵੀ ਲਾਈਏ ਕਿਤੇ ਫਾਈਲ, ਚੱਲ ਟਾਈਮ ਨਾਲ ਗੱਲ ਬਣ ਜੂਗੀ ਪੁੱਤ, ਟਾਈਮ ਜ਼ਿਆਦਾ ਕਿਉਂ ਪਾਉਣਾ ਆਪਾਂ।
ਉਹ ਮੈਂ ਵੀ ਤਾਂ ਹੀ ਤੁਹਾਡੇ ਵੱਲ ਆਇਆ ਸੀ।
ਹਾਂ।
ਫਾਈਲ ਦੀ ਗੱਲ ਚੱਲਣ ਡਈ ਸੀ।
ਅੱਛਾ।
ਸੰਦੀਪ ਆਈ ਸੀ ਮੇਰੇ ਵੱਲ।
ਕੀ ਆਂਦੀ ਆ?
ਕਹਿੰਦੀ ਵੀਰ ਜੀ ਨੇ ਫਾਈਲ ਲਾਉਣੀ ਆ, ਉਹ ਕਹਿਣ ਡੇ ਆ ਅਸੀਂ ਕੋਈ ਏਜੰਟ ਵੇਖ ਲੈਣਾ ਵਾ।
ਵੀਰ ਜੀ ਨੇ ਫਾਈਲ ਲਾਉਣੀ ਆ? ਇਹ ਕਿੱਦਾਂ ਦੀ ਗੱਲ ਹੋਈ? ਨਾਲੇ ਜੇ ਵੀਰ ਜੀ ਨੇ ਫਾਈਲ ਲਾਉਣੀ ਸੀ, ਘਰ ਪਰਿਵਾਰ ਵਿੱਚ ਬਹਿ ਕੇ ਸਾਰਿਆਂ ਨਾਲ ਸਲਾਹ ਤੇ ਕਰਦੇ ਵੀ ਸਾਡੇ ਕੋਲ ਏਜੰਟ ਕੋਈ ਹੈਗਾ ਵਾ ਵਧੀਆ, ਅਸੀਂ ਫਾਈਲ ਲਾ ਦਾਂਗੇ। ਨਾਲੇ ਪੁੱਤ ਮੇਰੀ ਸੁਣ ਗੱਲ, ਆਈਲਟਸ ਅਸੀਂ ਕਰਵਾਈ ਆ, ਜਦੋਂ ਵਿਆਹ ਕੇ ਉਹ ਇਸ ਘਰ ਵਿੱਚ ਆ ਗਈ ਨਾ, ਉਹ ਸਾਡੀ ਜ਼ਿੰਮੇਵਾਰੀ ਬਣਦੀ ਆ, ਅਸੀਂ ਕਿਹੜੇ ਏਜੰਟ ਰਾਹੀਂ ਫਾਈਲ ਲਾਉਣੀ ਆ ਤੇ ਕਿਹੜੇ ਰਾਹੀਂ ਨਹੀਂ ਲਾਉਣੀ।
ਮੈਂ ਤਾਂ ਮਨਾ ਕਰਤਾ ਸੀ ਉਹਨੂੰ।
ਅੱਛਾ।
ਮੈਂ ਕਿਹਾ ਸਿੱਧੀ ਗੱਲ ਵਾ, ਫਾਈਲ ਆਪਾਂ ਆਪ ਲਾਉਣੀ ਆ, ਠੀਕ ਹੈ ਨਾ? ਤੇ ਮਨਾ ਕਰ ਦਿਓ ਉਹਨਾਂ ਨੂੰ। ਮੈਂ ਜੋਬਨ ਭਾਈ ਨਾਲ ਵੀ ਗੱਲ ਕੀਤੀ ਸੀ, ਮੈਂ ਏਜੰਟ ਵੇਖੋ ਤੁਸੀਂ, ਫਾਈਲ ਆਪਾਂ ਆਪ ਲਾਉਣੀ ਆ।
ਉਹ ਮੇਰੀ ਗੱਲ ਸੁਣ ਦਲਜੀਤ, 40-50 ਕਿੱਲੇ ਸਾਡੇ ਕੋਲ ਪੈਲੀ ਆ ਤੇ ਅਸੀਂ ਉਹਨਾਂ ਕੋਲ ਲਵਾਉਣੀ ਆ ਫਾਈਲ? ਅਸੀਂ ਆਪ ਲਾਵਾਂਗੇ।
ਡੈਡੀ, ਇਹੋ ਗੱਲ ਤੇ ਵੀਰ ਜੀ ਕਹਿਣ ਡੇ ਆ, ਕਿੱਦਾਂ ਬੇਇੱਜ਼ਤੀ ਹੁੰਦੀ ਆ।
ਦਲਜੀਤ, ਆਹ ਗੱਲ ਦੱਸ ਕੇ ਨਾ ਤੂੰ ਮੈਨੂੰ ਫਿਕਰ ਜਿਹੇ ਚ ਪਾਤਾ ਵਾ। ਸਾਨੂੰ ਤੇ ਬੜਾ ਚਾਅ ਸੀ ਵੀ ਚੱਲ ਕੋਈ ਗੱਲ ਨਹੀਂ, ਏਜੰਟ ਨਾਲ ਗੱਲ ਕਰ ਲੈਂਦੇ ਆ। ਹੁਣ ਜੇ ਕੁੜੀ ਦੀ ਨਾ ਮੰਨੀ, ਫੇਰ ਸਿਆਪਾ, ਕਹਿਣਾ ਮੇਰੇ ਭਰਾ ਨੇ ਗੱਲ ਕੀਤੀ ਸੀ, ਸਾਡੀ ਬੇਇੱਜ਼ਤੀ ਹੋਈ ਆ। ਕੋਈ ਗੱਲ ਨਹੀਂ, ਅਸੀਂ ਬਵਾਂਗੇ ਤੇ ਮੈਂ ਉਹਨੂੰ ਸਮਝਾਉਂਗੀ ਵੀ ਪੁੱਤ ਵੇਖ, ਜਦੋਂ ਉਹਨਾਂ ਨੇ ਤੇਰਾ ਵਿਆਹ ਕਰਤਾ ਨਾ, ਤੂੰ ਆ ਗਈ ਆ ਹੁਣ ਸਾਡੇ ਘਰ, ਸਾਡੇ ਘਰ ਦਾ ਮੈਂਬਰ ਵਾ। ਗਾੜੀ ਹੁਣ ਸਾਨੂੰ ਫਿਕਰ ਵਾ, ਅਸੀਂ ਤੈਨੂੰ ਕਿੱਥੇ ਘੱਲਣਾ ਵਾ, ਕਿੱਦਾਂ ਘੱਲਣਾ ਵਾ, ਕਿੰਨੇ ਪੈਸੇ ਲਾਉਣੇ ਆ। ਉਹਨਾਂ ਨੇ ਆਪਣੀ ਜ਼ਿੰਮੇਵਾਰੀ ਹੁਣ ਖਤਮ ਕਰਤੀ ਆ, ਤੂੰ ਉਹਨਾਂ ਵੱਲ ਨਾ ਵੇਖ ਵੀ ਸਾਰੇ ਕੰਮ ਉਹਨਾਂ ਨੇ ਕਰਨੇ ਆ।
ਤੁਸੀਂ ਫਿਕਰ ਨਾ ਕਰੋ, ਠੀਕ ਹੈ ਨਾ? ਮੈਂ ਉਹਨੂੰ ਮਨਾ ਕਰਤਾ ਵਾ ਤੇ ਬਾਅਦ ਚੋਂ ਨਾ ਹੌਲੀ ਜਿਹੀ ਗੱਲ ਕਰ ਲਿਓ ਉਹਦੇ ਨਾਲ, ਠੀਕ ਹੈ ਨਾ?
ਮੈਂ ਤਾਂ ਕਹਿੰਦੀ ਹਾਂ ਜਦੋਂ ਤੂੰ ਲਾਗੇ ਬੈਠਾ ਹੋਵੇਂਗਾ ਨਾ, ਮੈਂ ਗੱਲ ਉਦੋਂ ਕਰੂੰਗੀ। ਜੇ ਮੈਂ ਕੋਈ ਗੱਲ ਕੀਤੀ ਨਾ, ਇਹ ਨਾ ਸੋਚੀ ਵੀ ਸੱਸਾਂ ਵਾਲੀ ਗੱਲ ਮਾਤਾ ਕਰਨ ਡਈ ਆ, ਸਾਰੀ ਗੱਲ ਮੇਰੇ ਤੇ ਆ ਜਾਣੀ ਆ।
ਤੁਸੀਂ
ਚੱਲ ਤੂੰ ਸਮਝਾਈ ਹਾਂ ਪਿਆਰ ਨਾਲ।
ਮੰਮੀ, ਕੋਈ ਗੱਲ ਨਹੀਂ, ਮੈਂ ਸੰਦੀਪ ਨੂੰ ਕਹਿ ਦਿੰਦਾ ਵਾਂ ਕਿ ਫਾਈਲ ਨਾ ਆਪਾਂ ਆਪ ਹੀ ਲਾਉਣੀ ਆ, ਠੀਕ ਹੈ ਨਾ?
ਚੱਲ ਠੀਕ ਆ, ਕਹਿ ਦੀ ਤੂੰ।
ਚੱਲ ਰਮਨ, ਮੈਂ ਵੀ ਆਈ ਫਿਰ ਹੈਂ, ਬੰਬੀ ਉੱਥੇ ਲਾਵਾਂ।
ਠੀਕ ਆ। ਹਾਏ ਹਾਏ, ਮੇਰਾ ਤੇ ਮਨ ਜਿਹਾ ਡਰਨ ਡਿਆ ਵਾ। ਕਿੰਨੇ ਥਾਵਾਂ ਤੇ ਇਹ ਕੰਮ ਹੋਏ ਆ। ਉਹਨਾਂ ਨੂੰ ਤੇ ਵਿਆਹ ਕਰਨ ਤੋਂ ਪਹਿਲਾਂ ਹੀ ਇਹ ਗੱਲ ਸੋਚਣੀ ਚਾਹੀਦੀ ਸੀ ਵੀ ਜੇ ਅਸੀਂ ਫਾਈਲ ਲਾਉਣੀ ਸੀ, ਅਸੀਂ ਏਜੰਟ ਕਰਨਾ ਸੀ, ਫਿਰ ਕੁਆਰੀ ਕੁੜੀ ਨੂੰ ਘੱਲ ਦਈਏ। ਜਦੋਂ ਵਿਆਹ ਕਰਕੇ ਤੁਸੀਂ ਸਾਡੇ ਘਰ ਘਲਾਤੀ ਕੁੜੀ, ਉਹ ਤੇ ਜ਼ਿੰਮੇਵਾਰੀ ਸਾਡੀ ਬਣਦੀ ਆ। ਜੇ ਹੁਣ ਮੈਂ ਕਿਹਾ ਤੇ ਔਖੀ ਨਾ ਹੋ ਜੇ ਕੁੜੀ, ਫੇਰ ਇਹਨਾਂ ਨੇ ਕਹਿਣਾ ਵਾ ਮਾਤਾ ਤੂੰ ਹੀ ਗੱਲ ਕੀਤੀ ਸੀਗੀ। ਇਹਨਾਂ ਦੇ ਹੁੰਦਿਆਂ ਕੁੜੀ ਨੂੰ ਕਹੂੰਗੀ ਵੀ ਪੁੱਤ ਉਹਨਾਂ ਦਾ ਖਰਚਾ ਨਾ ਕਰਵਾ, ਅਸੀਂ ਆਪੇ ਸਾਰੇ ਕੰਮ ਕਰਾਂਗੇ ਤੇ ਤੁਸੀਂ ਦੋਵੇਂ ਜਾਣੇ ਇਕੱਠੇ ਜਾਓ। ਆਪਣੇ ਮਾਂ ਪਿਓ ਤੇ ਬੋਝ ਨਹੀਂ ਬਣੀਦਾ ਹੁੰਦਾ। ਕੀ ਪਤਾ ਮੇਰੀ ਆਖੀ ਗੱਲ ਉਹ ਸਮਝੀ ਜਾਵੇ।
ਚਲੋ ਕੋਈ ਨਹੀਂ ਵੀਰ ਜੀ, ਮੈਂ ਇੱਕ ਵਾਰੀ ਫੇਰ ਗੱਲ ਕਰਾਂਗੀ ਇਹਨਾਂ ਨਾਲ। ਠੀਕ ਆ, ਠੀਕ ਆ, ਚਲੋ ਠੀਕ ਆ, ਫਿਰ ਮੈਂ ਦੱਸ ਦੂੰਗੀ ਤੁਹਾਨੂੰ।
ਕਿਹਦਾ ਫੋਨ ਆਉਂਦਾ ਸੰਦੀਪ?
ਵੀਰ ਜੀ ਨਾਲ ਗੱਲ ਕਰਨ ਡਈ ਸੀ, ਉਹੀ ਸਮਝਾਉਣ ਡਈ ਸੀ ਕਿ ਮੰਨ ਜਾਓ, ਉਹ ਪਰ ਮੰਨਣ ਨਹੀਂ ਡੇ।
ਸੰਦੀਪ, ਮੈਂ ਭਾਈ ਨੂੰ ਕਹਿਤਾ, ਠੀਕ ਹੈ ਨਾ, ਕਿ ਫਾਈਲ ਨਾ ਆਪਾਂ ਆਪ ਲਾਉਣੀ ਆ, ਇਹਦਾ ਚੰਗੇ ਨਹੀਂ ਲੱਗੀਦਾ। ਤੈਨੂੰ ਵੀ ਪਤਾ ਵਾ ਰਿਸ਼ਤੇਦਾਰੀ ਦਾ ਮਾਮਲਾ ਵਾ, ਕੱਲ ਨੂੰ ਕੋਈ ਗੱਲ ਹੋ ਗਈ ਨਾ ਤੇ ਫਿੱਕ ਪੈ ਜਾਣੀ ਆ।
ਤੁਹਾਨੂੰ ਮੇਰੇ ਤੇ ਵਿਸ਼ਵਾਸ ਨਹੀਂ ਹੈਗਾ? ਮੇਰੇ ਤੇ ਵਿਸ਼ਵਾਸ ਤੇ ਕਰੋ, ਮੇਰੇ ਵੀਰ ਜੀ ਇਦਾਂ ਦੇ ਨਹੀਂ ਹੈਗੇ ਨਾਲੇ।
ਤੇ ਉਹ ਨਹੀਂ ਇਹ ਗੱਲ ਹੈਗੀ। ਹੁਣ ਮੰਨ ਲਾ ਜੇ ਫਾਈਲ ਲਾਈ ਹੋਵੇ, ਜੇ ਬਾਈ ਚਾਂਸ ਗੱਲ ਨਾ ਬਣੇ ਤੇ ਫਿਰ ਆਪਾਂ ਉਹਨਾਂ ਨੂੰ ਕਹਿਣਾ ਨਾ।
ਤੁਸੀਂ ਤੇ ਪਹਿਲੇ ਸੋਚ ਕੇ ਬੈਠੇ ਆ ਕਿ ਕੰਮ ਬਣੇ ਨਾ, ਇਦਾਂ ਦੀ ਗੱਲ ਕੋਈ ਨਹੀਂ ਹੈਗੀ। ਵੀਰ ਜੀ ਹੁਣ ਮੈਨੂੰ ਸਮਝਾਉਣ ਡੇ ਸੀ, ਜਿੰਨੇ ਵੀ ਸਾਡੇ ਰਿਸ਼ਤੇਦਾਰ ਬਾਹਰ ਗਏ ਆ ਨਾ, ਉਸੇ ਏਜੰਟ ਕੋਲੋਂ ਹੀ ਗਏ ਆ, ਤੇ ਤੁਸੀਂ ਟੈਨਸ਼ਨ ਨਾ ਲਓ।
ਸੰਦੀਪ, ਵੇਖ ਲਾ, ਮੈਂ ਸਗੋਂ ਕਹਿਣ ਡਿਆ ਵੀ ਰਹਿਣ ਦਿੰਦੇ ਆ, ਇੱਥੇ ਲਾ ਲੈਂਦੇ ਫਾਈਲ।
ਚਲੋ ਜੇ ਕੋਈ ਗੱਲ ਹੋ ਵੀ ਜਾਊਗੀ ਨਾ ਤੇ ਆਪੇ ਜ਼ਿੰਮੇਵਾਰੀ ਚੁੱਕਣ ਹੀ ਡਏ ਆ ਉਹ। ਤੁਹਾਨੂੰ ਨਹੀਂ ਕੋਈ ਵੀ ਗੱਲ ਕਰਦਾ।
ਮੰਮੀ ਹੁਣੀ ਨਾ ਕਹਿਣ ਉਧਰ ਹਾਂ ਕਰਤੀ ਆ ਹੁਣ ਤੂੰ।
ਕੋਈ ਗੱਲ ਨਹੀਂ, ਮੰਮੀ ਨੂੰ ਮੈਂ ਸਮਝਾ ਦੂੰਗੀ, ਮੰਮੀ ਨੇ ਮੰਨ ਜਾਣਾ ਵਾ। ਬਸ ਤੁਹਾਡੀ ਗੱਲ ਹੀ।
ਚੱਲ ਵੇਖ ਲਾ, ਤੂੰ ਕਰਦੇ ਲਵਲੀ ਨੂੰ ਫੋਨ ਕਿ ਉੱਥੇ ਫਾਈਲ ਲਾ ਲੈਨੇ ਆ।
ਚਲੋ ਠੀਕ ਆ, ਕੋਈ ਨਹੀਂ, ਮੈਂ ਕਰ ਦਿੰਦੀ ਫੋਨ ਉਹਨਾਂ ਨੂੰ।
ਠੀਕ ਹੈ ਨਾ?
ਤੁਸੀਂ ਟੈਨਸ਼ਨ ਨਾ ਲਿਓ ਕੋਈ ਵੀ, ਇਦਾਂ ਦੀ ਕੋਈ ਗੱਲ ਨਹੀਂ ਹੁੰਦੀ। ਜੇ ਅਸੀਂ ਮਾੜਾ ਸੋਚਾਂਗੇ ਫਿਰ ਮਾੜਾ ਹੀ ਹੋਣਾ ਵਾ।
ਚੱਲ ਕੋਈ ਗੱਲ ਨਹੀਂ ਸੰਦੀਪ, ਕਰਦੇ ਫੋਨ ਤੂੰ।
ਬਸ ਨਾ ਇੱਕੋ ਗੱਲ ਤੇ ਟਿਕੇ ਆ, ਅਹੀਂ ਕਰਨਾ ਏਜੰਟ, ਅਹੀਂ ਕਰਨਾ। ਕੋਈ ਗੱਲ ਨਹੀਂ, ਤੁਹਾਡੀ ਕਿਹਨੇ ਮੰਨਣੀ ਆ। ਵੀਰ ਨੂੰ ਮੈਂ ਕਹਿੰਨੀ ਆ, ਖੁਸ਼ਖਬਰੀ ਆ ਤੁਹਾਡੇ ਵੱਲ।
ਖੁਸ਼ਖਬਰੀ? ਕਾਹਦੀ ਖੁਸ਼ਖਬਰੀ ਦੇਣ ਡਈ ਆ? ਅੱਛਾ ਅੱਛਾ, ਮੰਨ ਗਏ ਆ? ਚੱਲ ਆ ਵਧੀਆ ਹੋ ਗਿਆ ਈ। ਉਹ ਆਹੋ, ਸਾਨੂੰ ਤਾਂ ਟੈਨਸ਼ਨ ਲੱਗੀ ਸੀ ਵੀ ਜੇ ਨਾ ਮੰਨੇ ਤੇ ਹੋ ਸਕਦਾ ਮੁੰਡੇ ਦੀ ਵੀ ਨਾਲ ਹੀ ਲਾ ਦੇਣ ਫਾਈਲ। ਉਹ ਆਹੋ, ਪੈਸੇ ਤੇ ਉਹਨਾਂ ਕੋਲ ਚਾਰ ਹੈਗੇ ਆ, ਪੈਸੇ ਵੱਧ ਘੱਟ ਦੇ ਕੇ ਉਹਨਾਂ ਘੱਲ ਦੇਣਾ ਸੀ ਨਾਲ ਹੀ। ਚੱਲ ਆ ਵਧੀਆ ਹੋ ਗਿਆ ਵਾ। ਕੋਈ ਨਹੀਂ, ਕੋਈ ਨਹੀਂ, ਬਾਅਦ ਚੋਂ ਕਰਦੀ ਮੈਨੂੰ। ਚੰਗਾ। ਲੈ ਰੁਪਿੰਦਰ।
ਕੀ ਕਹਿੰਦੇ ਆ?
ਗੱਲ ਬਣ ਗਈ।
ਚੱਲ ਆਹ ਤੇ ਬੜਾ ਹੀ ਵਧੀਆ ਹੋਇਆ।
ਕਹਿਣ ਡਈ ਆ ਵੀ ਮੰਨ ਗਏ ਆ ਘਰ ਦੇ।
ਮੈਂ ਤੁਹਾਨੂੰ ਪਹਿਲਾਂ ਹੀ ਕਹਿਣ ਦੀ ਸੀ ਨਾ ਵੀ ਚੱਲ ਗੱਲ ਕੀਤੀ ਸੀ ਤੇ ਫਾਇਦਾ ਹੋ ਹੀ ਗਿਆ ਵਾ ਕੁਝ ਨਾ ਕੁਝ, ਤੇ ਜੇ ਚੁੱਪ ਕਰਕੇ ਬੈਠੇ ਰਹਿੰਦੇ ਫੇਰ ਤੇ ਕਿਸੇ ਗੱਲ ਦਾ ਵੀ ਹੱਲ ਹੈ ਨਹੀਂ ਸੀ।
ਉਹ ਤੂੰ ਮੈਨੂੰ ਗੇਤਾ ਕਿਹਾ ਹੁੰਦਾ ਨਾ, ਨੰਬਰ ਆਉਣ ਤੋਂ ਗੇਤਾ ਇਹਨੇ ਸੁਣਾ ਦੇਣਾ ਸੀ ਵੀ ਫਾਈਲ ਅਸੀਂ ਆਪ ਲਾਉਣੀ ਆ।
ਉਹ ਮੰਨ ਹੀ ਜਾਣਾ ਸੀ ਅਗਲਿਆਂ ਨੇ, ਇਹ ਆ ਕਿ ਉਹਨਾਂ ਨੂੰ ਵੀ ਇਤਬਾਰ ਵਾ ਪੂਰਾ।
ਮੰਨੇ ਤੇ ਆਂਦੀ ਬੜੇ ਔਖੇ ਆ।
ਅੱਛਾ।
ਜਦੋਂ ਮੈਂ ਇੱਕ ਵਾਰੀ ਕਿਹਾ ਸੀ, ਫਿਰ ਸਾਰੇ ਟੱਬਰ ਨੇ ਸਲਾਹ ਸਲੂਹ ਕੀਤੀ ਹੋਣੀ ਆ ਵੀ ਚੱਲ ਜੇ ਕਿ ਲਾ ਦੇਣਗੇ।
ਹਾਂ ਹਾਂ।
ਚੱਲ ਬਈ ਇੰਨਾ ਹੀ ਬੜਾ ਵਾ ਵੀ ਮੰਨ ਗਏ ਆ।
ਉਹ ਚਲੋ ਕੋਈ ਗੱਲ ਨਹੀਂ ਆ, ਮੈਨੂੰ ਬਸ ਇਹੋ ਹੀ ਵੀ ਜੇ ਉਹ ਆਪਣੇ ਹੱਥੀਂ ਸਾਰੇ ਕੰਮ ਕਰਦੇ ਨਾ, ਫਿਰ ਉਹਨਾਂ ਨੇ ਮੁੰਡੇ ਦਾ ਕੰਮ ਵੀ ਬਣਾ ਲੈਣਾ ਸੀ ਨਾਲ। ਤੇ ਚੱਲ ਇਹ ਵਾ, ਹੁਣ ਸਾਨੂੰ ਤੇ ਪਤਾ ਵਾ ਨਾ ਵੀ ਅਸੀਂ ਕੁੜੀ ਇਕੱਲੀ ਨੂੰ ਘਲਾਉਣਾ ਵਾ।
ਆ ਰੁਪਿੰਦਰ, ਇੱਕ ਵਾਰੀ ਕੁੜੀ ਨੂੰ ਜਾ ਲੈਣ ਦੇ, ਫੇਰ ਇਹਨਾਂ ਨੂੰ ਦੱਸਾਂਗੇ ਵੀ ਕਿੱਦਾਂ ਕੰਮ ਸਾਰੇ ਕਰੀਦੇ ਆ। ਹੁਣ ਤੇ ਅੜਦੇ ਆ ਨਾ ਸਾਡੇ ਗਾੜੀ ਵੀ ਫਾਈਲ ਅਸੀਂ ਲਾਉਣੀ ਸੀ, ਅਸੀਂ ਪੈਸੇ ਲਾਉਣੇ ਆ, ਗੱਲਾਂ ਤੇ ਸੁਣਾਉਣਗੇ ਹੀ। ਇੱਕ ਵਾਰੀ ਬਾਹਰ ਜਾ ਲੈਣ ਦੇ ਇਹਨੂੰ।